ਮਨਦੀਪ ਰਿੰਪੀ ਦੇ ਨਾਵਲ ਜ਼ਿੰਦਗੀ ਪਰਤ ਆਈ ਦੀ ਅਗਲੀ ਕੜੀ। ਗੁਰਸੀਰਤ ਦੇ ਮੈਸੇਜਾਂ ਦੀ ਮੈਨੂੰ ਹਰ ਪਲ ਉਡੀਕ ਰਹਿਣ ਲੱਗੀ। ਨਾ ਚਾਹੁੰਦੇ ਹੋਏ ਵੀ ਵਾਰ-ਵਾਰ ਮੇਰਾ ਧਿਆਨ ਫੋਨ ਤੇ ਚਲਿਆ ਜਾਂਦਾ। ਮੈਨੂੰ ਇੰਜ ਲੱਗਦਾ ਜਿਵੇਂ ਮੇਰੇ ਦਿਲ ਅੰਦਰ ਕਿਸੇ ਬਗਾਵਤ ਦੀ ਚਿਣਗ ਸਿਰ ਚੁੱਕਣ ਦੀ ਹਿਮਾਕਤ ਕਰਨ ਲੱਗੀ ਹੋਵੇ। ਮੈਂ ਆਪਣੇ ਬਾਗੀ ਮਨ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ ਤੇ ਮੁੜ-ਮੁੜ ਮਨ ਨੂੰ ਪੱਕਾ ਕਰ ਲੈਂਦੀ ਕਿ ਮੈਂ ਫੋਨ ਨਹੀਂ ਵੇਖਾਂਗੀ। ਗੁਰਸੀਰਤ ਦੇ ਕਿਸੇ ਮੈਸੇਜ ਦਾ ਕੋਈ ਜਵਾਬ ਨਹੀਂ ਦਿਆਂਗੀ, ਪਰ ਮੈਸੇਜ ਵੇਖਦੇ ਸਾਰ ਮੇਰੇ ਸਾਰੇ ਫੈਸਲੇ ਝਟਪਟਕ ਟੁੱਟ ਜਾਂਦੇ ਤੇ ਮੇਰੀਆਂ ਉਂਗਲੀਆਂ ਆਪਣੇ ਆਪ ਹੀ ਫੋਨ ਤੇ ਫੁਰਤੀ ਨਾਲ ਦੌੜਨ ਲੱਗਦੀਆਂ। ਮੈਂ ਉਸਦੇ ਮੈਸੇਜ ਦਾ ਝਟ ਕੋਈ ਨਾ ਕੋਈ ਜਵਾਬ ਦੇ ਹੀ ਦਿੰਦੀ। ਮੇਰੇ ਦਿਲ ਦੀ ਤਰ੍ਹਾਂ ਹੁਣ ਮੈਨੂੰ ਮੇਰੀਆਂ ਉਂਗਲੀਆਂ ਵੀ ਮੇਰੇ ਵੱਸੋਂ ਬਾਹਰ ਹੋ ਗਈਆਂ ਜਾਪਦੀਆਂ। ਗੁਰਸੀਰਤ ਵੀ ਆਪਣੇ ਮਨ ਦੀਆਂ ਸਾਂਝਾਂ ਮੇਰੇ ਨਾਲ ਪਾ ਆਪਣੇ ਆਪ ਨੂੰ ਖੁਸ਼ ਰੱਖਣ ਦਾ ਯਤਨ ਕਰਨ ਲੱਗਿਆ। ਮੈਨੂੰ ਹਮੇਸ਼ਾ ਇੰਜ ਮਹਿਸੂਸ ਹੁੰਦਾ ਜਿਵੇਂ ਗੁਰਸੀਰਤ ਦੀ ਜ਼ਿੰਦਗੀ ਦੀਆਂ ਉਲਝੀਆਂ ਪਤਾ ਨਹੀਂ ਕਿੰਨੀਆਂ ਹੀ ਤੰਦਾਂ ਗੰਢਾਂ ਦੇ ਸਹਾਰੇ ਬੱਝੀਆਂ ਹੋਈਆਂ ਹੋਣ। ਉਹ ਆਪ ਵੀ ਅਕਸਰ ਮੈਨੂੰ ਆਖਦਾ ਕਿ ਕਦੇ-ਕਦੇ ਤਾਂ ਮੇਰਾ ਜੀ ਕਰਦਾ ਉਹਨਾਂ ਸਾਰੀਆਂ ਤੰਦਾਂ ਨੂੰ ਇੱਕੋ ਝਟਕੇ ਨਾਲ ਤੋੜ ਪਰਾਂ ਸੁੱਟ ਕੇ ਬੈਠ ਜਾਵਾਂ ਇੱਕ ਖੂੰਜੇ ਆਪਣੇ ਮਨ ਦੀਆਂ ਤਹਿਆਂ ਅੰਦਰ। ਪਰ ਫਿਰ ਦੂਜੇ ਹੀ ਪਲ ਹੌਂਕਾ ਉੱਠਦਾ ਜਦੋਂ ਵੇਖਦਾ ਬੇਸੁੱਧ ਅੱਧਮੋਈ ਗੁੱਛਾ ਮੁੱਛਾ ਹੋਈ ਪਈ ਆਪਣੀ ਮਾਂ ਨੂੰ ਮੰਜੇ ਤੇ। ਇੱਕ ਦਿਨ ਗੁਰਸੀਰਤ ਦਾ ਕੋਈ ਮੈਸੇਜ ਨਾ ਆਇਆ। ਮੈਂ ਵਾਰ-ਵਾਰ ਫੋਨ ਚੈੱਕ ਕਰਾਂ, ਫਿਕਰਾਂ ਨਾਲ ਘੁਲਦੀ ਰਹੀ। ਉਸ ਦਿਨ ਮੈਂ ਉਸਦੇ ਮੈਸੇਜ ਤੋਂ ਬਿਨਾਂ ਤਰਲੋ ਮੱਛੀ ਹੋਈ ਪਈ ਸਾਂ। ਉਸ ਦਿਨ ਮੈਨੂੰ ਅਹਿਸਾਸ ਹੋਇਆ ਕਿ ਗੁਰਸੀਰਤ ਕਿਵੇਂ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਗਿਆ। ਮੈਂ ਉਹਨੂੰ ਕਿੰਨੇ ਮੈਸੇਜ ਭੇਜੇ, ਪਰ ਉਹਨੇ ਮੇਰੇ ਕਿਸੇ ਮੈਸੇਜ ਦਾ ਕੋਈ ਜਵਾਬ ਨਹੀਂ ਦਿੱਤਾ। ਮੈਨੂੰ ਉਹਦੇ ਅਜਿਹੇ ਵਰਤਾਓ ਤੇ ਬਹੁਤ ਗੁੱਸਾ ਆ ਰਿਹਾ ਸੀ, ਪਰ ਦੂਜੇ ਹੀ ਪਲ ਮੈਂ ਕਿਸੇ ਅਣਹੋਣੀ ਬਾਰੇ ਸੋਚ ਕੇ ਡਰ ਜਾਂਦੀ ਤੇ ਰੱਬ ਅੱਗੇ ਉਹਦੀ ਤੇ ਉਸਦੇ ਪਰਿਵਾਰ ਦੀ ਸਲਾਮਤੀ ਦੀਆਂ ਅਰਦਾਸਾਂ ਕਰਨ ਲੱਗਦੀ। ਮੈਂ ਆਪਣੇ ਆਪ ਨੂੰ ਧੋਖਾ ਦੇਣ ਦੀ ਅਸਫਲ ਕੋਸ਼ਿਸ਼ ਕਰਦੀ ਜਦੋਂ ਅੱਖਾਂ ਮੀਚ ਕੇ ਪੈ ਜਾਂਦੀ ਤਾਂ ਜੋ ਅੱਖਾਂ ਵਿੱਚ ਨੀਂਦ ਭਰ ਸਕਾਂ, ਪਰ ਉਸ ਰਾਤ ਇੰਜ ਲੱਗਦਾ ਸੀ ਜਿਵੇਂ ਨੀਂਦ ਮੈਨੂੰ ਧੋਖਾ ਦੇ ਕੇ ਕਿਧਰੇ ਹੋਰ ਰਾਹੇ ਪਰਤ ਗਈ ਹੋਵੇ। ਮੇਰੀ ਉਡੀਕ ਮੁੱਕਣ ਦਾ ਨਾਂ ਨਹੀਂ ਸੀ ਲੈ ਰਹੀ, ਨਾ ਹੀ ਨੀਂਦ ਆ ਰਹੀ ਸੀ ਤੇ ਨਾ ਹੀ ਉਹਦਾ ਕੋਈ ਮੈਸੇਜ। ਰਾਤ ਦੇ ਦੋ ਵੱਜ ਚੁੱਕੇ ਸਨ ਜਦੋਂ ਮੈਂ ਫੋਨ ਵੇਖਿਆ। ਗੁਰਸੀਰਤ ਦਾ ਮੈਸੇਜ ਆਇਆ ਹੋਇਆ ਸੀ। ਰਾਤ ਕਾਫੀ ਹੋ ਚੁੱਕੀ ਸੀ, ਪਰ ਮੈਥੋਂ ਰਿਹਾ ਨਾ ਗਿਆ। ਮੈਸੇਜ ਕਰਨ ਦੀ ਬਜਾਏ ਮੈਂ ਉਹਨੂੰ ਫੋਨ ਲਾ ਬੈਠੀ। ਉਧਰੋਂ ਫੋਨ ਚੁੱਕਣ ਦੀ ਦੇਰ ਸੀ, ਮੈਂ ਬੜੇ ਰੋਬ ਅਤੇ ਹੱਕ ਨਾਲ ਬਿਨਾਂ ਕੁਝ ਸੋਚੇ ਸਮਝੇ ਪਤਾ ਨਹੀਂ ਕੀ ਕੀ ਆਖ ਬੈਠੀ। ਸਭ ਸੁੱਖ ਤਾਂ ਹੈ? ਮੈਂ ਕਿੰਨੇ ਮੈਸੇਜ ਕੀਤੇ, ਮੇਰੇ ਮੈਸੇਜ ਦਾ ਕੋਈ ਜਵਾਬ ਨਹੀਂ। ਹੁਣ ਅੱਧੀ ਰਾਤ ਨੂੰ ਵੀ ਕੀ ਲੋੜ ਸੀ ਮੈਸੇਜ ਕਰਨ ਦੀ? ਦੂਸਰੇ ਪਾਸੇ ਭਾਵੇਂ ਫੋਨ ਚੁੱਕਿਆ ਹੋਇਆ ਸੀ, ਪਰ ਕਿਸੇ ਦਾ ਕੋਈ ਹੁੰਗਾਰਾ ਨਾ ਮਿਲਣ ਤੇ ਮੈਂ ਡਰ ਗਈ। ਮੇਰੇ ਮਨ ਵਿੱਚ ਅਚਾਨਕ ਖਿਆਲ ਆਉਣ ਲੱਗੇ ਕਿ ਗੁਰਸੀਰਤ ਦਾ ਫੋਨ ਕਿਸੇ ਹੋਰ ਕੋਲ ਹੀ ਨਾ ਹੋਵੇ। ਹੁਣ ਮੈਂ ਵੀ ਚੁੱਪ ਕਰ ਗਈ। ਮੈਨੂੰ ਉਡੀਕ ਸੀ ਕਿਸੇ ਹੁੰਗਾਰੇ ਦੀ ਤੇ ਦੂਜੇ ਪਾਸੇ ਕੋਈ ਉਡੀਕ ਰਿਹਾ ਸੀ ਮੇਰੇ ਅਗਲੇ ਬੋਲਾਂ ਨੂੰ।
ਜਿਹੜੇ ਹੁਣ ਮੈਂ ਆਪਣੇ ਮੂੰਹ ਵਿੱਚ ਹੀ ਬੋਚ ਲਏ ਸਨ। ਹੁਣ ਦੋਵੇਂ ਪਾਸੇ ਦੋ ਢੀਠ ਫੋਨ ਚੁੱਕੀ ਬੈਠੇ ਸਨ, ਆਪਣੇ ਆਪਣੇ ਮਨਾਂ ਵਿੱਚ ਝੂਲਦੇ ਅਹਿਸਾਸਾਂ ਨੂੰ ਦਬਾਉਣ ਦੀ ਜੱਦੋ-ਜਹਿਦ ਵਿੱਚ ਰੁੱਝੇ ਹੋਏ ਸਨ। ਮੇਰੀ ਉਡੀਕ ਟੁੱਟੀ ਜਦੋਂ ਗੁਰਸੀਰਤ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਉਹ ਆਖਣ ਲੱਗਿਆ, ਅੱਜ ਮੇਰੇ ਮੰਮੀ ਦੀ ਸਿਹਤ ਕੁਝ ਠੀਕ ਨਹੀਂ ਸੀ, ਉਹਨਾਂ ਨੂੰ ਹਸਪੀਟਲ ਐਡਮਿਟ ਕਰਾਉਣਾ ਪਿਆ ਤੇ ਹੁਣ ਵੀ ਮੈਂ ਹਸਪੀਟਲ ਤੋਂ ਹੀ ਬੋਲ ਰਿਹਾ। ਰਾਤ ਬਹੁਤ ਜ਼ਿਆਦਾ ਹੋ ਗਈ ਹੈ, ਆਪਾਂ ਸਵੇਰੇ ਗੱਲ ਕਰਾਂਗੇ। ਉਹਨੇ ਫੋਨ ਰੱਖ ਦਿੱਤਾ। ਉਸ ਦੀ ਇਹ ਗੱਲ ਸੁਣ ਮੇਰਾ ਮਨ ਉਸ ਲਈ ਹਮਦਰਦੀ ਨਾਲ ਭਰ ਗਿਆ, ਕਿਉਂਕਿ ਮੈਨੂੰ ਪਤਾ ਸੀ ਕਿ ਉਸ ਦੀ ਮਾਂ ਤੋਂ ਇਲਾਵਾ ਉਸ ਦਾ ਇਸ ਦੁਨੀਆ ਵਿੱਚ ਕੋਈ ਨਹੀਂ। ਉਹ ਤਾਂ ਆਪ ਆਖਦਾ ਹੁੰਦਾ ਸੀ ਕਿ ਜਦੋਂ ਦੀ ਮੈਂ ਹੋਸ਼ ਸੰਭਾਲੀ ਆਪਣੇ ਪਿਓ ਨੂੰ ਵੇਖਿਆ ਸੀ ਤਸਵੀਰਾਂ ਵਿੱਚ, ਜਾਂ ਫਿਰ ਮੈਂ ਉਸ ਨੂੰ ਉਹਨਾਂ ਚਿੱਠੀਆਂ ਵਿੱਚ ਲੱਭਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀ ਜਿਹੜੀਆਂ ਉਸ ਦਾ ਪਿਓ ਉਸ ਦੀ ਮਾਂ ਨੂੰ ਭੇਜਦਾ ਹੁੰਦਾ ਸੀ ਬਾਹਰੋਂ। ਗੁਰਸੀਰਤ ਉਦੋਂ ਮਸਾਂ ਛੇ ਕੁ ਵਰ੍ਹਿਆਂ ਦਾ ਸੀ ਜਦੋਂ ਉਹਦਾ ਪਿਓ ਬਾਹਰ ਗਿਆ ਰੋਜ਼ੀ ਰੋਟੀ ਦੇ ਚੱਕਰ ਵਿੱਚ। ਉਹਦੀ ਮਾਂ ਨੇ ਆਪਣਾ ਗਹਿਣਾ ਗੱਟਾ ਵੇਚ ਘੱਲਿਆ ਸੀ ਬਾਹਰ, ਇਹ ਸੋਚ ਕੇ ਕਿ ਉਹਦੀ ਤੇ ਸਾਡੀ ਜੂਨ ਸੁਧਰ ਜਾਊ, ਕਿਉਂਕਿ ਖੇਤੀਬਾੜੀ ਵਿੱਚ ਇੱਥੇ ਕੁਝ ਪੱਲੇ ਨਹੀਂ ਸੀ ਪੈਂਦਾ। ਜਦੋਂ ਉਹਦਾ ਪਿਓ ਬਾਹਰ ਗਿਆ, ਕਿੰਨੇ ਦਿਨ ਤਾਂ ਉਹਦੀ ਮਾਂ ਬੂਹੇ ਵਿੱਚ ਹੀ ਤੱਕਦੀ ਰਹੀ। ਮਾੜੀ ਜਿਹੀ ਬਿੜਕ ਹੋਣ ਤੇ ਭੱਜੀ ਜਾਂਦੀ, ਇਹ ਸੋਚ ਕੇ ਕਿ ਗੁਰਸੀਰਤ ਦਾ ਪਿਓ ਆ ਗਿਆ, ਪਰ ਦੂਜੇ ਹੀ ਪਲ ਅੱਖਾਂ ਭਰ ਲੈਂਦੀ ਚੇਤੇ ਕਰਕੇ ਕਿ ਉਹ ਤਾਂ ਹੁਣ ਬਾਹਰਲੇ ਮੁਲਕ ਚਲਿਆ ਗਿਆ। ਮੁੜ ਪੁੱਤ ਵੱਲ ਵੇਖ ਮਨ ਕਾਬੂ ਕਰ ਲੈਂਦੀ ਕਿ ਧੀਆਂ ਪੁੱਤਾਂ ਖਾਤਰ ਮਾਂ ਪਿਓ ਨੂੰ ਸਭ ਕੌੜਾ ਕੁਸੈਲਾ ਜਰਨਾ ਹੀ ਪੈਂਦਾ। ਮੈਨੂੰ ਅਕਸਰ ਗੁਰਸੀਰਤ ਦੀ ਜ਼ਿੰਦਗੀ ਦੀਆਂ ਹੋਰ ਪਰਤਾਂ ਖੁੱਲ੍ਹਣ ਦੀ ਤਾਂਘ ਰਹਿੰਦੀ, ਪਰ ਉਹ ਹਮੇਸ਼ਾ ਮੇਰੇ ਨਾਲ ਕੁਝ ਕੁ ਗੱਲਾਂ ਸਾਂਝੀਆਂ ਨਾ ਕਰਦਾ। ਪਤਾ ਨਹੀਂ ਕਿਉਂ, ਕੋਈ ਨਾ ਕੋਈ ਬਹਾਨਾ ਲਾ ਪਾਸਾ ਵੱਟ ਜਾਂਦਾ। ਮੈਨੂੰ ਇੰਝ ਲੱਗਦਾ ਜਿਵੇਂ ਉਹਦੇ ਅੰਦਰ ਹਮੇਸ਼ਾ ਖਲਬਲੀ ਜਿਹੀ ਮੱਚੀ ਰਹਿੰਦੀ ਹੈ। ਉਹ ਗੱਲ ਕਰਦਾ ਕਰਦਾ ਪਲਾਂ ਵਿੱਚ ਉਦਾਸ ਹੋ ਜਾਂਦਾ। ਭਾਵੇਂ ਉਸ ਦੀਆਂ ਅੱਖਾਂ ਵਿੱਚ ਮੈਨੂੰ ਕੋਈ ਡਾਢਾ ਦੁੱਖ ਝਾਤੀਆਂ ਮਾਰਦਾ ਨਜ਼ਰ ਆਉਂਦਾ, ਪਰ ਫਿਰ ਵੀ ਮੈਨੂੰ ਉਹਦੀਆਂ ਅੱਖਾਂ ਵਿੱਚ ਹੰਝੂ ਕਦੇ ਨਜ਼ਰ ਨਹੀਂ ਆਏ। ਅਗਲੀ ਸਵੇਰ ਫੋਨ ਤੇ ਉਹਦੇ ਸੰਘ ਚੋਂ ਰੜਕਦੀ ਭਾਰੀ ਆਵਾਜ਼ ਸੁਣ ਮੇਰੇ ਮਨ ਅੰਦਰ ਅਜੀਬ ਜਿਹੀ ਖਿੱਚ ਪੈਣ ਲੱਗੀ ਉਸ ਹਟਕੋਰਿਆਂ ਭਰੀ ਆਵਾਜ਼ ਬਾਰੇ ਪਤਾ ਕਰਨ ਦੀ। ਮੈਨੂੰ ਇੰਝ ਲੱਗਿਆ ਜਿਵੇਂ ਉਹ ਸਾਰੀ ਰਾਤ ਸੁੱਤਾ ਨਹੀਂ, ਉਹਦੀਆਂ ਅੱਖਾਂ 'ਚ ਅੱਥਰੂ ਤਰ ਰਹੇ ਹੋਣ, ਉਹ ਵੀ ਲਹੂ ਭਰੇ। ਮੈਂ ਗੱਲਾਂ ਗੱਲਾਂ ਵਿੱਚ ਉਹਦੀਆਂ ਅੱਖਾਂ ਵਿੱਚ ਉੱਗੀ ਲਾਲੀ ਬਾਰੇ ਪੁੱਛ ਬੈਠੀ। ਉਹ ਬਿਨਾਂ ਕਿਸੇ ਗੱਲੋਂ ਹੱਸਦਾ ਹੋਇਆ ਆਖਣ ਲੱਗਿਆ, ਰਾਤੀਂ ਇੱਕ ਨਾਵਲ ਹੱਥ ਲੱਗ ਗਿਆ। ਨਾਵਲ ਦੀ ਕਹਾਣੀ ਨੇ ਮੈਨੂੰ ਆਪਣੇ ਨਾਲ ਹੀ ਤੋਰੀ ਰੱਖਿਆ। ਸੋਚਣ ਲੱਗਿਆ ਜਦੋਂ ਤੱਕ ਪੂਰਾ ਨਹੀਂ ਪੜ੍ਹਾਂਗਾ ਨੀਂਦ ਨਹੀਂ ਆਵੇਗੀ। ਪਰ ਮੈਨੂੰ ਕੀ ਪਤਾ ਸੀ ਕਿ ਪੂਰਾ ਪੜ੍ਹਨ ਤੋਂ ਬਾਅਦ ਵੀ ਉਨੀਂਦਰਾ ਹੀ ਰਹੇਗਾ ਤੇ ਅੱਖਾਂ ਵਿੱਚ ਲਾਲੀ ਆਪਣੀ ਥਾਂ ਬਣਾ ਲਵੇਗੀ। ਮੈਂ ਵਿਅੰਗ ਨਾਲ ਪੁੱਛਿਆ, ਅਜਿਹਾ ਕਿਹੜਾ ਨਾਵਲ ਸੀ ਜਿਹਨੇ ਤੁਹਾਨੂੰ ਕੀਲ ਕੇ ਰੱਖਿਆ? ਸਾਨੂੰ ਵੀ ਸੁਣਾ ਦਿਓ ਕਹਾਣੀ ਉਸ ਨਾਵਲ ਦੀ, ਅਸੀਂ ਵੀ ਦੇਖੀਏ ਕਿ ਨੀਂਦ ਆਉਂਦੀ ਹੈ ਜਾਂ ਅੱਖਾਂ ਵਿੱਚ ਲਾਲੀ। ਮੇਰਾ ਇੰਜ ਆਖਣ ਦੀ ਦੇਰ ਸੀ, ਉਹ ਸੱਚਮੁੱਚ ਹੀ ਨਾਵਲ ਦੀ ਕਹਾਣੀ ਛੇੜ ਕੇ ਬਹਿ ਗਿਆ। ਉਹ ਨਾਵਲ ਮੈਨੂੰ ਇਸ ਢੰਗ ਨਾਲ ਸੁਣਾਉਣ ਲੱਗਿਆ ਜਿਵੇਂ ਸਭ ਕੁਝ ਮੇਰੇ ਸਾਹਮਣੇ ਵਾਪਰ ਰਿਹਾ ਹੋਵੇ। ਨਾਵਲ ਦਾ ਇੱਕ ਪਾਤਰ ਬਲਦੇਵ ਸਿੰਘ ਵਿਦੇਸ਼ ਗਿਆ ਹੋਇਆ। ਗੁਰਸੀਰਤ ਉਸ ਪਾਤਰ ਤੇ ਉਸਦੇ ਪਰਿਵਾਰ ਬਾਰੇ ਚਰਚਾ ਕਰਨ ਲੱਗਿਆ। ਬਲਦੇਵ ਦੇ ਜਾਣ ਤੋਂ ਬਾਅਦ ਮਹੀਨਾ ਕੁ ਤਾਂ ਉਸਦੀ ਪਤਨੀ ਹਰਦੇਵ ਕੌਰ ਦਾ ਮਨ ਬਹੁਤ ਹੀ ਡਿੱਗੂ ਡਿੱਗੂ ਕਰਦਾ ਰਿਹਾ, ਪਰ ਜਦੋਂ ਬਲਦੇਵ ਦਾ ਚਿੱਠੀ ਪੱਤਰ ਆਉਣ ਲੱਗਿਆ ਤਾਂ ਮਨ ਨੂੰ ਕੁਝ ਟਿਕਾ ਹੋਇਆ। ਹੁਣ ਚੜ੍ਹੇ ਮਹੀਨੇ ਚਿੱਠੀ ਪੱਤਰ ਦੇ ਨਾਲ ਮਨੀ ਆਰਡਰ ਵੀ ਆ ਜਾਂਦਾ। ਘਰ ਦਾ ਗੁਜ਼ਾਰਾ ਚੰਗਾ ਤੁਰਨ ਲੱਗਿਆ, ਦੇਣਦਾਰੀਆਂ ਮੁੱਕ ਗਈਆਂ। ਹਰਦੇਵ ਕੌਰ ਪੰਜ ਜਮਾਤਾਂ ਪੜ੍ਹੀ ਹੋਈ ਸੀ ਤੇ ਜਦੋਂ ਬਲਦੇਵ ਦੀ ਚਿੱਠੀ ਆਉਂਦੀ ਤਾਂ ਉਹਨੂੰ ਚਾਅ ਚੜ੍ਹ ਜਾਂਦਾ ਤੇ ਕਿੰਨੀ ਕਿੰਨੀ ਵਾਰ ਚਿੱਠੀ ਨੂੰ ਵੇਖਦੀ ਤੇ ਮੁੜ ਮੁੜ ਪੜ੍ਹਦੀ ਰਹਿੰਦੀ। ਬਲਦੇਵ ਦਾ ਪੁੱਤਰ ਬਿੰਦਰ ਜਦੋਂ ਮਾਂ ਨੂੰ ਚਿੱਠੀ ਪੜ੍ਹਦਿਆਂ ਵੇਖਦਾ ਤਾਂ ਉਸ ਨੂੰ ਇੰਜ ਲੱਗਦਾ ਜਿਵੇਂ ਉਹਦੀ ਮਾਂ ਚਿੱਠੀ ਨਾਲ ਗੱਲਾਂ ਕਰਦੀ ਹੋਵੇ। ਉਹ ਚਿੱਠੀ ਪੜ੍ਹਦੀ ਪੜ੍ਹਦੀ ਹੁੰਗਾਰੇ ਭਰਦੀ, ਕਦੇ ਹੱਸਣ ਲੱਗਦੀ ਤੇ ਕਦੇ ਰੋਣ। ਤਿੰਨ ਸਾਲ ਚਿੱਠੀਆਂ ਵੀ ਆਉਂਦੀਆਂ ਰਹੀਆਂ ਤੇ ਮਨੀ ਆਰਡਰ ਵੀ। ਹਰਦੇਵ ਕੌਰ ਪੈਸਾ ਪੈਸਾ ਬਚਾ ਕੇ ਰੱਖਦੀ, ਕਿਉਂਕਿ ਉਹਨੂੰ ਪਤਾ ਸੀ ਕਿ ਇਹ ਸਿਰਫ ਕਾਗਜ਼ ਤੇ ਨੋਟ ਨਹੀਂ, ਸਗੋਂ ਉਹਨਾਂ ਦੋਹਾਂ ਜੀਆਂ ਦੇ ਦੂਰ ਰਹਿਣ ਦੀ ਮਜਬੂਰੀ ਦਾ ਉਤਰਿਆ ਮੁੱਲ ਹੈ। ਉਹ ਸੋਚਦੀ, ਇੱਕ ਸਫ਼ਰ ਲਾ ਆਉਣ, ਮੁੜ ਬਾਹਰ ਨਹੀਂ ਜਾਣ ਦੇਣਾ ਬਲਦੇਵ ਨੂੰ। ਥੋੜ੍ਹੀ ਖਾ ਲਵਾਂਗੇ, ਘੱਟ 'ਚ ਗੁਜ਼ਾਰਾ ਕਰ ਲਵਾਂਗੇ, ਪਰ ਪਰਿਵਾਰ ਦੇ ਜੀਆਂ ਨੂੰ ਇੰਜ ਖਿਲਰਨ ਨਹੀਂ ਦੇਣਾ। ਇੱਕ ਛੱਤ ਹੇਠ ਰਹਿਣ ਨਾਲ ਜੀਆਂ ਦਾ ਮੋਹ ਬਣਿਆ ਰਹਿੰਦਾ। ਤਿੰਨਾਂ ਸਾਲਾਂ ਬਾਅਦ ਜਦੋਂ ਬਲਦੇਵ ਘਰ ਪਰਤਿਆ, ਹਰਦੇਵ ਦੀ ਜਾਨ ਵਿੱਚ ਜਾਨ ਆ ਗਈ। ਉਹਨੂੰ ਇੰਜ ਲੱਗਣ ਲੱਗਿਆ ਜਿਵੇਂ ਘਰ ਵਿੱਚ ਰੂਹ ਪੈ ਗਈ ਹੋਵੇ। ਬਿੰਦਰ ਉਦੋਂ ਨੌ ਕੁ ਸਾਲਾਂ ਦਾ ਹੋ ਗਿਆ ਸੀ। ਉਦੋਂ ਕਿਹੜਾ ਬਹੁਤੇ ਫੋਨ ਹੁੰਦੇ ਸਨ। ਸਰਪੰਚ ਦੇ ਘਰ ਫੋਨ ਲੱਗਿਆ ਹੋਇਆ ਸੀ। ਹਰਦੇਵ ਕੌਰ ਸਰਪੰਚ ਹੋਰਾਂ ਦੇ ਘਰ ਫੋਨ ਸੁਣਨ ਜਾਂਦੀ ਹੁੰਦੀ ਸੀ। ਬਿੰਦਰ ਵੀ ਮਾਂ ਦੀ ਉਂਗਲ ਫੜ ਆਪਣੇ ਪਿਓ ਨਾਲ ਫੋਨ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ। ਪਰ ਜਦੋਂ ਤਿੰਨਾਂ ਸਾਲਾਂ ਬਾਅਦ ਆਪਣੇ ਪਿਓ ਨੂੰ ਮਿਲਿਆ ਤਾਂ ਇੰਜ ਵੇਖੇ ਜਿਵੇਂ ਕਿਸੇ ਓਪਰੇ ਬੰਦੇ ਨੂੰ ਵੇਖਦਾ ਹੋਵੇ। ਆਪਣੇ ਪਿਓ ਤੋਂ ਸੰਗਦਾ ਹੋਇਆ ਮਾਂ ਦੀ ਚੁੰਨੀ ਦਾ ਲੜ ਫੜ ਉਹਦੇ ਓਹਲੇ ਨੂੰ ਹੋਈ ਜਾਵੇ। ਬਲਦੇਵ ਨੇ ਉਹਨੂੰ ਬਾਂਹ ਤੋਂ ਫੜ ਆਪਣੇ ਵੱਲ ਨੂੰ ਖਿੱਚ ਕੇ ਬੁੱਕਲ ਵਿੱਚ ਭਰ ਲਿਆ ਤੇ ਆਖਣ ਲੱਗਿਆ ਕਿ ਮੇਰਾ ਪੁੱਤ ਸੁੱਖ ਨਾਲ ਜਵਾਨ ਹੋ ਗਿਆ ਇਹਨਾਂ ਤਿੰਨਾਂ ਸਾਲਾਂ ਵਿੱਚ। ਬਿੰਦਰ ਸੱਚਮੁੱਚ ਇਹਨਾਂ ਤਿੰਨਾਂ ਸਾਲਾਂ ਵਿੱਚ ਸੁੱਖ ਨਾਲ ਆਪਣੇ ਹਾਣਦਿਆਂ ਨਾਲੋਂ ਕਿਤੇ ਵੱਡਾ ਜਾਪਣ ਲੱਗ ਪਿਆ ਸੀ। ਬਲਦੇਵ ਪੱਕਾ ਹੀ ਆਇਆ ਸੀ ਉਸ ਕੰਪਨੀ ਵਿੱਚੋਂ। ਉਹ ਸੋਚਦਾ ਸੀ ਕਿ ਨਵੇਂ ਸਿਰਿਓਂ ਕਾਗਜ਼ ਪੱਤਰ ਤਿਆਰ ਕਰਵਾ ਕੇ ਕਿਸੇ ਹੋਰ ਕੰਪਨੀ ਵਿੱਚ ਜਾਵਾਂਗਾ। ਇਸ ਕੰਪਨੀ ਵਿੱਚ ਬੰਦੇ ਦੀ ਮੱਤ ਮਾਰੀ ਜਾਣ ਵਾਲੀ ਗੱਲ ਹੈ। ਕਿੰਨਾ ਕਿੰਨਾ ਕੰਮ ਲੈਂਦੇ, ਬੰਦੇ ਦੀ ਪਿੱਠ ਸਿੱਧੀ ਨਹੀਂ ਹੋਣ ਦਿੰਦੇ। ਓਵਰ ਟਾਈਮ ਵੱਖਰਾ, ਪਰ ਤਨਖਾਹ ਹੋਰ ਕੰਪਨੀਆਂ ਨਾਲੋਂ ਕਿਤੇ ਘੱਟ ਦਿੰਦੇ, ਜਿਸ ਕਾਰਨ ਬਲਦੇਵ ਇਸ ਕੰਪਨੀ ਵਿੱਚ ਮੁੜ ਕਦੇ ਪੈਰ ਨਾ ਧਰਨ ਦਾ ਫੈਸਲਾ ਕਰਕੇ ਹੀ ਵਾਪਸ ਪਰਤਿਆ ਸੀ। ਇਸ ਲਈ ਉਹਦੇ ਪੈਰਾਂ ਵਿੱਚ ਸਮੇਂ ਦੀ ਕੋਈ ਤੰਦ ਨਹੀਂ ਸੀ ਬੱਝੀ ਹੋਈ ਵਾਪਸ ਪਰਤਣ ਦੀ। ਉਹ ਹਰ ਰੋਜ਼ ਆਪਣੀ ਘਰਵਾਲੀ ਹਰਦੇਵ ਕੌਰ ਤੇ ਪੁੱਤਰ ਬਿੰਦਰ ਨਾਲ ਕਿਸੇ ਨਾ ਕਿਸੇ ਰਿਸ਼ਤੇਦਾਰ ਨੂੰ ਮਿਲਣ ਤੁਰ ਪੈਂਦਾ। ਹਰਦੇਵ ਕੌਰ ਬਹੁਤ ਸਜ ਧਜ ਕੇ ਰਹਿੰਦੀ, ਰਵੀ ਵੀ ਕਿਉਂ ਨਾ, ਤਿੰਨ ਸਾਲਾਂ ਬਾਅਦ ਤਾਂ ਚਾਈਂ ਚਾਈਂ ਚੱਜ ਨਾਲ ਤਿਆਰ ਹੋਣ ਲੱਗੀ ਸੀ, ਨਹੀਂ ਤਾਂ ਤਿੰਨ ਸਾਲ ਘਰ ਵਿੱਚ ਹੀ ਵੜੀ ਰਹੀ।
ਨਾ ਕਿਸੇ ਰਿਸ਼ਤੇਦਾਰੀ 'ਚ ਬਹੁਤਾ ਜਾਣਾ ਆਉਣਾ ਹੋਇਆ, ਨਾ ਹੀ ਗਲੀ ਗੁਆਂਢ ਵਿੱਚ। ਉਦੋਂ ਹੀ ਘਰੋਂ ਬਾਹਰ ਨਿਕਲਦੀ ਜਦੋਂ ਕੋਈ ਚੰਗੀ ਮਾੜੀ ਹੋਣ ਤੇ ਜਾਏ ਬਿਨਾਂ ਨਹੀਂ ਸੀ ਸਰਦਾ। ਚੰਗੀ ਥਾਂ ਤੇ ਤਾਂ ਫੇਰ ਵੀ ਆਪਣੀ ਸੱਸ ਜਾਂ ਸਹੁਰੇ ਕੋਲ ਸ਼ਗਨ ਘੱਲ ਦਿੰਦੀ, ਪਰ ਮਾੜੀ ਖਬਰ ਤੇ ਅਫਸੋਸ ਲਈ ਜਾਣ ਤੋਂ ਕਦੇ ਨਾ ਖੁੰਝਦੀ। ਹੁਣ ਜਿੱਦਣ ਦਾ ਬਲਦੇਵ ਆਇਆ ਹੋਇਆ ਸੀ, ਹਰਦੇਵ ਕੌਰ ਦੀਆਂ ਚੂੜੀਆਂ ਛਣ-ਛਣ ਕਰਦੀਆਂ ਨਾ ਥੱਕਦੀਆਂ। ਉਹ ਬੁੱਲ੍ਹਾਂ ਤੇ ਨਾਭੀ ਰੰਗ ਦੀ ਗੂੜ੍ਹੀ ਸੁਰਖੀ ਤੇ ਮੱਥੇ ਤੇ ਨਿੱਕੀ ਜਿਹੀ ਸੂਟ ਨਾਲ ਦੀ ਬਿੰਦੀ ਲਾਉਣਾ ਨਾ ਭੁੱਲਦੀ। ਅੱਖਾਂ ਵਿੱਚ ਵੀ ਸੁਰਮਾ ਜ਼ਰੂਰ ਪਾਉਂਦੀ। ਜਦੋਂ ਸੁਰਮਾ ਪਾਉਂਦੀ ਤਾਂ ਉਹਨੂੰ ਆਪਣੀ ਬੀਬੀ ਦੀ ਗੱਲ ਚੇਤੇ ਆ ਜਾਂਦੀ। ਉਹਦੀ ਬੀਬੀ ਕਹਿੰਦੀ ਹੁੰਦੀ ਸੀ ਕਿ ਸੁਰਮਾ ਪਾਉਣ ਨਾਲ ਅੱਖਾਂ ਮੋਟੀਆਂ-ਮੋਟੀਆਂ ਖੂਬ ਜੱਚਦੀਆਂ, ਧੀਆਂ ਬਹੂਆਂ ਸੋਹਣੀਆਂ ਲੱਗਦੀਆਂ, ਬਿਨਾਂ ਸੁਰਮੇ ਤੋਂ ਅੱਖਾਂ ਚੁੰਨੀਆਂ-ਚੁੰਨੀਆਂ ਚੰਗੀਆਂ ਨਹੀਂ ਲੱਗਦੀਆਂ। ਫਿਰ ਉਹ ਸੋਚਦੀ ਬੀਬੀ ਅੱਖਾਂ 'ਚੋਂ ਸੁਰਮਾ ਨਹੀਂ ਸੀ ਲੱਥਣ ਦਿੰਦੀ। ਉਹ ਤਾਂ ਬਖਤਾਵਰ ਮੱਲ ਦੀ ਹੱਟੀਓਂ ਸੁਰਮੇ ਦੀਆਂ ਡਲੀਆਂ ਲਿਆ ਆਪ ਰਗੜਦੀ ਹੁੰਦੀ ਸੀ। ਜਦ ਵੇਹਲ ਮਿਲਦੀ ਚੁੱਕ ਕੇ ਬਹਿ ਜਾਂਦੀ ਤੇ ਰਗੜਦੀ ਰਹਿੰਦੀ। ਫਿਰ ਨਿੱਕੇ ਨਿੱਕੇ ਨਿਆਣਿਆਂ ਦੇ ਸੁਰਮਾ ਪਾਉਂਦੀ ਹੋਈ ਕਹਿੰਦੀ ਹੁੰਦੀ ਸੀ, ਸ਼ੁਰੂ ਤੋਂ ਹੀ ਆਦਤ ਪਾਉਣੀ ਚਾਹੀਦੀ ਹੈ ਸੁਰਮੇ ਦੀ, ਨਿਗਾਹ ਵੀ ਠੀਕ ਰਹਿੰਦੀ ਹੈ। ਬੀਬੀ ਬਾਰੇ ਸੋਚਦੀ ਸੋਚਦੀ ਉਹ ਅਕਸਰ ਸ਼ੀਸ਼ੇ ਮੂਹਰੇ ਖੜ੍ਹੀ ਕੱਲਿਓਂ ਹੱਸ ਪੈਂਦੀ। ਆਪਣੀ ਮਾਂ ਨੂੰ ਹੱਸਦਿਆਂ ਵੇਖ ਬਿੰਦਰ ਪੁੱਛਣ ਲੱਗਦਾ, ਮੰਮੀ ਕੀ ਗੱਲ ਹੋ ਗਈ, ਤੁਸੀਂ ਕਿਉਂ ਹੱਸਦੇ? ਤਾਂ ਹਰਦੇਵ ਕੌਰ ਹੱਸਦੀ ਹੋਈ ਸੁਰਮੇਦਾਨੀ ਹੱਥ ਵਿੱਚ ਫੜ ਕੇ ਆਖਦੀ, ਅੱਖਾਂ 'ਚ ਸੁਰਮਾ ਪਵਾ ਪਹਿਲਾਂ, ਫਿਰ ਦੱਸਾਂਗੀ। ਹਰਦੇਵ ਕੌਰ ਹੱਸਦੀ ਹੋਈ ਆਖਦੀ, ਪੁੱਤ ਜਦ ਮੁੰਡਾ ਲਾੜਾ ਬਣਦਾ ਤਾਂ ਸੁਰਮਾ ਪਵਾਉਂਦਾ ਨਹੀਂ ਭਲਾ? ਤਾਂ ਬਿੰਦਰ ਵੀ ਉਸੇ ਟੋਨ ਵਿੱਚ ਆਖਦਾ ਕਿ ਭਾਬੀਆਂ ਤੋਂ ਪਵਾਉਂਦਾ, ਮਾਵਾਂ ਤੋਂ ਥੋੜ੍ਹਾ। ਜਦੋਂ ਉਹ ਇੰਜ ਆਖਦਾ ਤਾਂ ਹਰਦੇਵ ਕੌਰ ਹੱਸਦੀ ਹੱਸਦੀ ਦੂਰੀ ਹੋ ਜਾਂਦੀ ਤੇ ਕਹਿੰਦੀ, ਅੱਛਾ ਫੇਰ ਤੈਨੂੰ ਹੁਣ ਭਾਬੀਆਂ ਤੋਂ ਸੁਰਮਾ ਪਵਾ ਹੀ ਦਈਏ। ਮਾਂ ਦੀ ਗੱਲ ਸੁਣ ਬਿੰਦਰ ਸੰਗਦਾ ਹੋਇਆ ਬਾਹਰ ਗਲੀ ਵਿੱਚ ਭੱਜ ਜਾਂਦਾ। ਹਰਦੇਵ ਕੌਰ ਆਵਾਜ਼ਾਂ ਮਾਰਦੀ ਰਹਿ ਜਾਂਦੀ। ਹਰਦੇਵ ਕੌਰ ਸ਼ੀਸ਼ਿਆਂ ਵਾਲਾ ਪਰਾਂਦਾ ਪਾਉਣਾ ਵੀ ਕਦੇ ਨਾ ਭੁੱਲਦੀ, ਕਿਉਂਕਿ ਬਲਦੇਵ ਨੂੰ ਉਹਦਾ ਇੰਜ ਸੱਜ ਤਜ ਕੇ ਰਹਿਣਾ ਪਸੰਦ ਸੀ। ਉਹ ਤਾਂ ਆਪ ਹਰਦੇਵ ਕੌਰ ਲਈ ਬਾਹਰੋਂ ਸੁਰਖੀਆਂ, ਲਾਲੀ, ਪਾਊਡਰ, ਕਰੀਮਾਂ, ਨਹੁੰ ਪਾਲਸ਼ਾਂ, ਪਰਸ ਤੇ ਹੋਰ ਪਤਾ ਨਹੀਂ ਕੀ ਕੀ ਨਿੱਕ ਸੁੱਕ ਲੈ ਕੇ ਆਇਆ ਸੀ। ਹਰਦੇਵ ਕੌਰ ਨੇ ਜਦੋਂ ਚਾਈਂ ਚਾਈਂ ਸਾਰੀਆਂ ਚੀਜ਼ਾਂ ਆਪਣੀਆਂ ਗੁਆਂਢਣਾਂ ਨੂੰ ਦਿਖਾਈਆਂ ਤਾਂ ਉਹ ਆਪਣੇ ਆਪਣੇ ਘਰ ਵਾਲਿਆਂ ਕੋਲ ਰੋਸੇ ਕਰਨ ਲੱਗੀਆਂ ਕਿ ਤੁਸੀਂ ਸਾਡੇ ਲਈ ਕਿਉਂ ਨਹੀਂ ਇੰਜ ਚੀਜ਼ਾਂ ਲੈ ਕੇ ਆਉਂਦੇ। ਉਹਨਾਂ ਦੇ ਘਰ ਵਾਲੇ ਅੱਗਿਓਂ ਬਲਦੇਵ ਨੂੰ ਉਲਾਂਭੇ ਦਿੰਦੇ, ਉਹ ਭਾਈ ਤੂੰ ਤਾਂ ਬਾਹਰ ਸਫ਼ਰ ਲਾ ਕੇ ਆਪਣੀ ਘਰਵਾਲੀ ਲਈ ਇੰਨਾ ਹਾਰ ਸ਼ਿੰਗਾਰ ਲਿਆਇਆ, ਹੁਣ ਦੱਸ ਅਸੀਂ ਕੀ ਕਰੀਏ, ਅਗਲੀਆਂ ਸਾਡੇ ਨਾਲ ਰੁੱਸੀਆਂ ਫਿਰਦੀਆਂ। ਤਾਂ ਬਲਦੇਵ ਸਿਉਂ ਹੱਸਦਾ, ਭਾਈ ਤੁਸੀਂ ਵੀ ਇੱਕ ਗੇੜਾ ਕੱਢ ਲਓ ਬਾਹਰ ਦਾ, ਬਣਾ ਲਓ ਪਾਸਪੋਰਟ, ਤੁਹਾਡੇ ਲਈ ਕਿਹੜੇ ਵੀਜ਼ੇ ਮੁੱਕ ਗਏ, ਕਾਗਜ਼ ਪੱਤਰ ਪੂਰੇ ਕਰੋ, ਐਮਬੈਸੀ ਵਾਲੇ ਕਿਹੜਾ ਮੁੱਕਰਨ ਲੱਗੇ ਮੋਹਰਾਂ ਲਾਉਣ ਤੋਂ।
ਜਦੋਂ ਉਹ ਇੰਜ ਆਖਦਾ, ਹਾਸਿਆਂ ਦੀਆਂ ਝੜੀਆਂ ਲੱਗ ਜਾਂਦੀਆਂ। ਬਲਦੇਵ ਨੂੰ ਬਾਹਰੋਂ ਆਇਆਂ ਕਦੋਂ ਛੇ ਮਹੀਨੇ ਲੰਘ ਗਏ, ਪਤਾ ਹੀ ਨਾ ਲੱਗਿਆ। ਕੱਲੇ-ਕੱਲੇ ਰਿਸ਼ਤੇਦਾਰ ਨੂੰ ਮਿਲ ਕੇ ਆਇਆ, ਇਹ ਸੋਚ ਕੇ ਕਿ ਦੁਬਾਰਾ ਬਾਹਰੋਂ ਖਬਰੇ ਦੋ ਸਾਲਾਂ ਬਾਅਦ ਮੁੜ ਆਉਣਾ ਜਾਂ ਚਾਰ ਸਾਲਾਂ ਬਾਅਦ, ਉਦੋਂ ਤੱਕ ਬੰਦੇ ਦਾ ਕੀ ਭਰੋਸਾ। ਅੱਜ ਕੱਲ੍ਹ ਤਾਂ ਪੈਰ ਚੁੱਕੋ ਤਾਂ ਭਰੋਸਾ ਨਹੀਂ, ਨਵੀਆਂ-ਨਵੀਆਂ ਬਿਮਾਰੀਆਂ, ਜਿਹੜਾ ਵੇਲਾ ਹੱਸ ਕੇ ਲੰਘ ਜਾਏ ਉਹੀ ਭਲਾ। ਜਦੋਂ ਤੱਕ ਉਹ ਮੁੜ ਬਾਹਰ ਜਾਣ ਦੇ ਕਾਗਜ਼ ਪੱਤਰ ਤਿਆਰ ਕਰਨ ਬਾਰੇ ਸੋਚਣ ਲੱਗਿਆ, ਉਦੋਂ ਤੱਕ ਹਰਦੇਵ ਕੌਰ ਨੇ ਉਸ ਦੀ ਰੂਹ ਦੀ ਝੋਲੀ ਇੱਕ ਮਿੱਠੀ ਜਿਹੀ ਖੁਸ਼ਖਬਰੀ ਨਾਲ ਭਰ ਦਿੱਤੀ, ਜਦੋਂ ਉਹਨੇ ਬਲਦੇਵ ਨੂੰ ਆਪਣੇ ਨਾਲ ਕਮਲ ਨਰਸਿੰਗ ਹੋਮ ਜਾਣ ਲਈ ਕਿਹਾ। ਕਮਲ ਨਰਸਿੰਗ ਹੋਮ ਦਾ ਨਾਂ ਸੁਣ ਬਲਦੇਵ ਦੇ ਮਨ ਅੰਦਰ ਕਈ ਤਰੰਗਾਂ ਅਚਨਚੇਤ ਦੌੜਨ ਲੱਗੀਆਂ। ਉਹਦੇ ਚਿਹਰੇ ਤੇ ਮੁਸਕਰਾਹਟ ਤੇ ਅੱਖਾਂ ਵਿੱਚ ਚਮਕ ਨੂੰ ਵੇਖ ਕੇ ਹਰਦੇਵ ਕੌਰ ਦੇ ਬੁੱਲ੍ਹਾਂ ਤੇ ਵੀ ਮੁਸਕਾਨ ਉਤਰ ਆਈ। ਬਲਦੇਵ ਦੇ ਮੂੰਹੋਂ ਇੰਨਾ ਹੀ ਨਿਕਲਿਆ ਕਿ ਜੋ ਉਹ ਸੋਚ ਰਿਹਾ ਸੀ ਸੱਚ ਹੈ ਜਾਂ ਕੋਈ ਗੱਪ ਹੈ, ਤੇ ਹਰਦੇਵ ਕੌਰ ਉਹਦੇ ਹਾਸੇ ਵਿੱਚ ਸ਼ਾਮਲ ਹੁੰਦੀ ਹੋਈ, ਤੁਹਾਡੀ ਮਰਜ਼ੀ, ਜੇ ਸੱਚ ਮੰਨਣਾ ਤਾਂ ਸੱਚ, ਜੇ ਨਹੀਂ ਮੰਨਣਾ ਤਾਂ ਗੱਪ। ਅੱਗਿਓਂ ਬਲਦੇਵ ਹੱਸਦਾ ਹੋਇਆ, ਲੈ ਤੂੰ ਤਾਂ ਹੁਣ ਕਵਿੱਤਰੀ ਓ ਬਣ ਗਈ, ਦੇਖ ਕਿਵੇਂ ਲੈਬੱਧ ਢੰਗ ਨਾਲ ਦੱਸਣ ਲੱਗੀ। ਦੱਸਾਂ ਨਾ, ਐਡੀ ਵੱਡੀ ਖੁਸ਼ਖਬਰੀ ਮਸਾਂ ਤਾਂ ਰੱਬ ਨੇ ਹੁਣ ਸੁਣੀ ਐ, ਮੁੜ ਕੇ ਨੌ ਦਸਾਂ ਸਾਲਾਂ ਬਾਅਦ। ਹਰਦੇਵ ਕੌਰ ਬਲਦੇਵ ਨੂੰ ਆਖਣ ਲੱਗੀ ਕਿ ਸਿਆਣਿਆਂ ਨੇ ਉਂਝ ਹੀ ਨਹੀਂ ਕਿਹਾ ਨਿਆਣਿਆਂ 'ਚ ਰੱਬ ਵਸਦਾ। ਆਪਣਾ ਬਿੰਦਰ ਆਨੇ ਬਹਾਨੇ ਰੋਸ ਕਰਦਾ ਰਹਿੰਦਾ ਸੀ ਇਕੱਲਾ ਹੋਣ ਕਰਕੇ। ਇੱਕ ਦਿਨ ਮੂੰਹ ਜਿਹਾ ਬਣਾ ਕੇ ਕਹਿੰਦਾ, ਮੰਮੀ ਮੈਂ ਇਕੱਲਾ, ਨਾ ਕੋਈ ਭਰਾ ਨਾ ਕੋਈ ਭੈਣ, ਮੈਂ ਦੱਸੋ ਕਿਹਦੇ ਨਾਲ ਖੇਡਾਂ? ਤੁਹਾਨੂੰ ਪਤਾ ਮੇਰੀ ਜਮਾਤ ਦਾ ਗੁਰਪ੍ਰੀਤ ਇੱਕ ਦਿਨ ਸਾਹਿਬ ਨਾਲ ਲੜ ਪਿਆ। ਕਿੱਥੇ ਗੁਰਪ੍ਰੀਤ ਕਿੱਥੇ ਸਾਹਿਬ, ਸਾਹਿਬ ਨੂੰ ਗੁਰਪ੍ਰੀਤ ਨੇ ਚੰਗਾ ਕੁਟਾਪਾ ਚਾੜਿਆ। ਬਸ ਫੇਰ ਕੀ ਸੀ, ਅੱਧੀ ਛੁੱਟੀ ਸਾਹਿਬ ਦੇ ਵੱਡੇ ਭਰਾ ਸੁਖਮਨ ਨੂੰ ਪਤਾ ਲੱਗ ਗਿਆ। ਫੇਰ ਗੁਰਪ੍ਰੀਤ ਮਿੰਨਤਾਂ ਤਰਲੇ ਕਰਕੇ ਮਸਾਂ ਹੀ ਛੁੱਟਿਆ ਸੁਖਮਨ ਕੋਲੋਂ। ਮੁੜ ਕਦੇ ਗੁਰਪ੍ਰੀਤ ਦੀ ਹਿੰਮਤ ਨਹੀਂ ਪਈ ਸਾਹਿਬ ਵੱਲ ਵੇਖਣ ਦੀ। ਜੇ ਮੇਰਾ ਕੋਈ ਭਰਾ ਹੋਵੇ ਉਹ ਵੀ ਕਿਸੇ ਨੂੰ ਹੱਥ ਨਾ ਲਾਉਣ ਦੇਵੇ ਮੈਨੂੰ। ਇਕੱਲਾ ਹੋਣ ਕਰਕੇ ਡਰਦਾ ਮਾਰਿਆ ਮੈਂ ਤਾਂ ਕਿਸੇ ਨਾਲ ਪੰਗਾ ਵੀ ਨਹੀਂ ਲੈਂਦਾ। ਅੱਗਿਓਂ ਮੈਂ ਹੱਸਦੀ ਨੇ ਪੁੱਛਿਆ, ਅੱਛਾ ਤੈਨੂੰ ਹੁਣ ਲੜਾਈ ਕਰਨ ਲਈ ਭਰਾ ਚਾਹੀਦਾ, ਉਂਝ ਨਹੀਂ ਲੋੜ ਭਰਾ ਜਾਂ ਭੈਣ ਦੀ? ਮੇਰੀ ਗੱਲ ਸੁਣ ਬਿੰਦਰ ਮੂੰਹ ਜਿਹਾ ਬਣਾ ਕੇ, ਕੀ ਮੰਮੀ ਲੜਾਈ ਲਈ ਥੋੜ੍ਹਾ ਚਾਹੀਦਾ, ਪਰ ਉਂਝ ਇੱਕ ਗੱਲ ਹੈ, ਭਰਾ ਤਾਂ ਹੋਣਾ ਹੀ ਚਾਹੀਦਾ। ਮੈਂ ਹੱਸਦਿਆਂ ਕਿਹਾ ਕਿ ਜੇ ਭੈਣ ਆ ਗਈ ਫੇਰ? ਬਿੰਦਰ ਖੁਸ਼ ਹੋ ਕੇ ਆਖਦਾ, ਭੈਣ ਵੀ ਠੀਕ ਆ, ਰੱਖੜੀ ਵਾਲੇ ਦਿਨ ਮੇਰੀਆਂ ਬਾਹਾਂ ਸੁੰਨੀਆਂ ਰਹਿੰਦੀਆਂ, ਸਭ ਨੇ ਰੱਖੜੀਆਂ ਬੰਨੀਆਂ ਹੁੰਦੀਆਂ, ਫੇਰ ਮੇਰੀ ਬਾਂਹ ਤੇ ਮੇਰੀ ਭੈਣ ਬੰਨਿਆ ਕਰੂਗੀ ਰੱਖੜੀ। ਭੈਣ ਜਾਂ ਭਰਾ ਕੋਈ ਵੀ ਤਾਂ ਹੋਵੇ ਮੇਰੇ ਨਾਲ ਨੂੰ। ਜਦੋਂ ਬਿੰਦਰ ਇੰਜ ਆਖਦਾ, ਮੈਂ ਉਹਨੂੰ ਬਾਬਾ ਜੀ ਕੋਲ ਅਰਦਾਸ ਕਰਨ ਲਈ ਆਖਦੀ ਕਿ ਬਾਬਾ ਜੀ ਨੂੰ ਕਿਹਾ ਕਰ ਕਿ ਬਾਬਾ ਜੀ ਮੇਰੇ ਨਾਲ ਨੂੰ ਭੈਣ ਜਾਂ ਭਰਾ ਦੇ ਦਿਓ। ਹਰਦੇਵ ਕੌਰ ਦੀਆਂ ਗੱਲਾਂ ਸੁਣ ਬਲਦੇਵ ਹੱਸਣ ਲੱਗ ਪਿਆ। ਅੱਛਾ, ਰੱਬ ਨੇ ਉਹਦੇ ਲਈ ਭੇਜਿਆ ਉਹਦਾ ਵੀਰ ਜਾਂ ਭੈਣ।
ਹੋਰ ਕੀ ਨਹੀਂ, ਆਪਾਂ ਕੋਲ ਆਪਣਾ ਇੱਕ ਪੁੱਤ ਬਥੇਰਾ ਸੀ, ਹਰਦੇਵ ਕੌਰ ਹੱਸਦੀ। ਅੱਗਿਓਂ ਬਲਦੇਵ ਆਖਣ ਲੱਗਾ, ਨਹੀਂ ਕਮਲੀਏ, ਪੁੱਤ ਨਾਲ ਧੀ ਵੀ ਜ਼ਰੂਰੀ ਹੈ। ਮੇਰੇ ਸਾਰੇ ਦੋਸਤਾਂ ਦੇ ਘਰ ਪੁੱਤਾਂ ਦੇ ਨਾਲ ਨਾਲ ਧੀਆਂ ਵੀ ਨੇ। ਜਦੋਂ ਉਹ ਆਪਣੀਆਂ ਧੀਆਂ ਦੀਆਂ ਗੱਲਾਂ ਸੁਣਾਉਂਦੇ ਨੇ ਤਾਂ ਮੇਰਾ ਵੀ ਜੀਅ ਕਰਦਾ ਕਿ ਮੈਂ ਵੀ ਆਪਣੀ ਧੀ ਬਾਰੇ ਗੱਲ ਕਰਾਂ। ਚੱਲ ਧੀ ਹੋਵੇ ਜਾਂ ਪੁੱਤ, ਘਰ 'ਚ ਜੀਆਂ ਦਾ ਵਾਧਾ ਤਾਂ ਹੋਵੇ। ਉਹ ਗੱਲਾਂ ਕਰਦੇ ਕਰਦੇ ਕਦੋਂ ਕਮਲ ਨਰਸਿੰਗ ਹੋਮ ਪਹੁੰਚ ਗਏ, ਪਤਾ ਹੀ ਨਾ ਲੱਗਿਆ। ਹੁਣ ਬਲਦੇਵ ਨੇ ਬਾਹਰ ਜਾਣ ਦਾ ਵਿਚਾਰ ਥੋੜ੍ਹੇ ਮਹੀਨਿਆਂ ਲਈ ਟਾਲ ਦਿੱਤਾ। ਉਹ ਸੋਚਣ ਲੱਗਿਆ ਕਿ ਹੁਣ ਤਾਂ ਨਵੇਂ ਜੀਅ ਦਾ ਮੂੰਹ ਵੇਖਣ ਤੋਂ ਬਾਅਦ ਹੀ ਜਹਾਜ਼ ਵੇਖਣਾ ਹੈ। ਵਕਤ ਹੌਲੀ-ਹੌਲੀ ਸਰਕਦਾ ਰਿਹਾ। ਹਰਦੇਵ ਕੌਰ ਤੇ ਬਲਦੇਵ ਦੀਆਂ ਉਡੀਕਾਂ ਦੀਆਂ ਘੜੀਆਂ ਨੇੜੇ ਹੋਣ ਲੱਗੀਆਂ। ਬਿੰਦਰ ਦਿਨ ਵਿੱਚ ਪਤਾ ਨਹੀਂ ਕਿੰਨੀ ਵਾਰ ਪੁੱਛਦਾ, ਮੰਮੀ ਕਦੋਂ ਆਉਣਾ ਮੇਰੇ ਵੀਰ ਜਾਂ ਭੈਣ ਨੇ? ਕਿੰਨੇ ਦਿਨ ਹੋ ਗਏ ਹੁਣ ਤਾਂ। ਹਰਦੇਵ ਕੌਰ ਬਿਨਾਂ ਕੁਝ ਆਖਿਆਂ ਹੱਸਣ ਲੱਗ ਪੈਂਦੀ। ਉਹ ਦਿਨ ਛੇਤੀ ਹੀ ਆ ਗਿਆ ਜਿਸ ਦੀ ਸਾਰੇ ਪਰਿਵਾਰ ਨੂੰ ਉਡੀਕ ਸੀ। ਗੁਰਸੀਰਤ ਜਿਉਂ-ਜਿਉਂ ਨਾਵਲ ਦੀ ਕਹਾਣੀ ਸੁਣਾ ਰਿਹਾ ਸੀ, ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੇਰੇ ਮਨ ਦੀਆਂ ਪਰਤਾਂ ਤੇ ਸਾਰੇ ਪਾਤਰਾਂ ਦੀਆਂ ਤਸਵੀਰਾਂ ਉੱਘੜ ਗਈਆਂ ਹੋਣ ਤੇ ਉਹ ਸਾਰੇ ਪਾਤਰ ਮੇਰੇ ਸਾਹਮਣੇ ਘੁੰਮ ਰਹੇ ਹੋਣ। ਗੁਰਸੀਰਤ ਆਖਣ ਲੱਗਿਆ ਕਿ ਬਾਕੀ ਕਹਾਣੀ ਰਾਤ ਨੂੰ ਸਹੀ। ਮੈਂ ਭਾਵੇਂ ਗੁਰਸੀਰਤ ਨੂੰ ਅੱਗੇ ਕਹਾਣੀ ਤੋਰਨ ਲਈ ਤਾਂ ਨਹੀਂ ਕਹਿ ਸਕੀ, ਪਰ ਬਾਕੀ ਰਹਿੰਦਾ ਦਿਨ ਕਹਾਣੀ ਬਾਰੇ ਸੋਚਦੀ ਹੋਈ ਨੇ ਗੁਜ਼ਾਰ ਦਿੱਤਾ। ਸਾਰਾ ਦਿਨ ਕਹਾਣੀ ਦੇ ਅੱਗੇ ਤੁਰਨ ਦੀ ਉਡੀਕ ਬਣੀ ਰਹੀ। ਉਸ ਰਾਤ ਫੋਨ ਤੇ ਭਾਵੇਂ ਗੁਰਸੀਰਤ ਦਾ ਮਨ ਨਹੀਂ ਸੀ ਨਾਵਲ ਦੀ ਕਹਾਣੀ ਅੱਗੇ ਛੇੜਨ ਦਾ, ਪਰ ਮੈਂ ਜ਼ਿੱਦ ਨਾਲ ਉਹਨੂੰ ਨਾਵਲ ਅੱਗੇ ਤੋਰਨ ਲਈ ਮਨਾ ਕੇ ਹੀ ਸਾਹ ਲਿਆ। ਮੈਂ ਗੁਰਸੀਰਤ ਕੋਲ ਝੂਠਾ ਮੂਠਾ ਰੁੱਸਾ ਕਰਦੀ ਨੇ ਕਿਹਾ, ਜੇਕਰ ਤੁਸੀਂ ਮੈਨੂੰ ਨਾਵਲ ਦੀ ਕਹਾਣੀ ਨਹੀਂ ਸੁਣਾ ਸਕਦੇ ਤਾਂ ਮੈਨੂੰ ਨਾਵਲ ਦੇ ਦਿਓ, ਮੈਂ ਆਪੇ ਪੜ੍ਹ ਲੈਣਾ। ਮੇਰੀ ਇਹ ਗੱਲ ਸੁਣ ਗੁਰਸੀਰਤ ਟਾਲ ਮਟੋਲ ਕਰਦਾ ਹੋਇਆ ਅੱਗੇ ਦੀ ਕਹਾਣੀ ਸੁਣਾਉਣ ਲੱਗਿਆ। ਹਰਦੇਵ ਕੌਰ ਦੇ ਦਰਦਾਂ ਸ਼ੁਰੂ ਹੋਈਆਂ ਤਾਂ ਉਸ ਨੂੰ ਹਸਪਤਾਲ ਦਾਖਲ ਕਰਾਇਆ ਗਿਆ। ਇੰਨੇ ਸਾਲਾਂ ਬਾਅਦ ਬੱਚਾ ਹੋਣ ਕਾਰਨ ਹਰਦੇਵ ਕੌਰ ਬਹੁਤ ਸਾਰੀਆਂ ਅੰਦਰੂਨੀ ਸਮੱਸਿਆਵਾਂ ਨਾਲ ਦੋ ਚਾਰ ਹੋ ਰਹੀ ਸੀ। ਡਾਕਟਰ ਦੇ ਮੂੰਹੋਂ ਵੱਡੇ ਆਪਰੇਸ਼ਨ ਦੀ ਗੱਲ ਸੁਣ ਬਲਦੇਵ ਸਿੰਘ ਘਬਰਾ ਗਿਆ। ਉਦੋਂ ਕਿਹੜਾ ਬਹੁਤੇ ਆਪਰੇਸ਼ਨਾਂ ਨਾਲ ਬੱਚੇ ਜੰਮਦੇ ਸਨ? ਉਦੋਂ ਤਾਂ ਕੋਈ ਵਿਰਲਾ ਵਿਰਲਾ ਆਪਰੇਸ਼ਨ ਹੀ ਹੁੰਦਾ ਸੀ। ਜਦੋਂ ਡਾਕਟਰ ਪੂਰੀ ਵਾਹ ਲਾ ਕੇ ਥੱਕ ਜਾਂਦੇ ਤਾਂ ਆਪਰੇਸ਼ਨ ਨੂੰ ਹੱਥ ਪਾਉਂਦੇ। ਅੱਜ ਕੱਲ੍ਹ ਵਾਂਗੂ ਥੋੜ੍ਹਾ ਕਿ ਝੱਟ ਚੀਰ ਫਾੜ ਕਰ ਦਿਓ। ਆਪਰੇਸ਼ਨ ਸੁੱਖੀ ਸਾਂਦੀ ਸਿਰੇ ਚੜ੍ਹਿਆ। ਜਦੋਂ ਡਾਕਟਰ ਨੇ ਆਪਰੇਸ਼ਨ ਥੀਏਟਰ ਚੋਂ ਬਾਹਰ ਆ ਕੇ ਆਪਰੇਸ਼ਨ ਸਹੀ ਸਲਾਮਤ ਸਿਰੇ ਚੜ੍ਹਨ ਦੀ ਗੱਲ ਆਖੀ ਤਾਂ ਬਲਦੇਵ ਦੇ ਕੰਨਾਂ 'ਚ ਬੱਚੇ ਦੀਆਂ ਕਿਲਕਾਰੀਆਂ ਗੂੰਜੀਆਂ। ਉਦੋਂ ਉਹਦੀ ਮਰੀ ਮੁੱਕੀ ਜਾਨ ਵਿੱਚ ਜਾਨ ਆ ਗਈ। ਹਰਦੇਵ ਕੌਰ ਤੇ ਭਾਵੇਂ ਦਵਾਈਆਂ ਦਾ ਅਸਰ ਸੀ, ਪਰ ਫੇਰ ਵੀ ਮਾੜੀ ਜਿਹੀ ਸੁਰਤ ਸੀ। ਉਹ ਨਸ਼ਿਆਈਆਂ ਅੱਖਾਂ ਨਾਲ ਨਵ ਜੰਮੇ ਜੀਅ ਨੂੰ ਵੇਖ ਰਹੀ ਸੀ। ਡਾਕਟਰ ਤੇ ਨਰਸਾਂ ਪਤਾ ਨਹੀਂ ਕੀ ਅੰਗਰੇਜ਼ੀ ਵਿੱਚ ਗਿਟਮਿਟ ਕਰ ਰਹੇ ਸਨ। ਇੱਕ ਨਰਸ ਨੇ ਬੱਚੇ ਨੂੰ ਫੜਿਆ ਤੇ ਰੂਈ ਨਾਲ ਸਾਫ਼ ਕਰ ਤੌਲੀਏ ਵਿੱਚ ਲਪੇਟ ਦਿੱਤਾ। ਬਲਦੇਵ ਸਿੰਘ ਦੇ ਕੰਨ ਕਮਰੇ ਦੇ ਬਾਹਰ ਉਡੀਕ ਰਹੇ ਸਨ ਧੀ ਜਾਂ ਪੁੱਤ ਹੋਣ ਦੀ ਖਬਰ ਬਾਬਤ। ਪਰ ਜਿਉਂ-ਜਿਉਂ ਸਮਾਂ ਲੰਘਦਾ ਜਾ ਰਿਹਾ ਸੀ, ਉਸ ਦੇ ਦਿਲ ਦੀਆਂ ਧੜਕਣਾਂ ਦੀ ਰਫ਼ਤਾਰ ਵਧ ਰਹੀ ਸੀ, ਕਿਉਂਕਿ ਕਿੰਨੀ ਵਾਰ ਨਰਸਾਂ ਉਹਦੇ ਕੋਲੋਂ ਚੁੱਪਚਾਪ ਲੰਘ ਗਈਆਂ। ਆਪਰੇਸ਼ਨ ਥੀਏਟਰ ਤੋਂ ਬਾਹਰ ਆਉਣ ਵਾਲੀਆਂ ਨਰਸਾਂ ਨੂੰ ਉਹ ਕਿੰਨੀ ਵਾਰ ਪੁੱਛ ਚੁੱਕਿਆ ਸੀ ਕਿ ਮਰੀਜ਼ ਦੀ ਹਾਲਤ ਕਿਵੇਂ ਹੈ।
ਉਹ ਦਿਲਾਸਾ ਜਿਹਾ ਦਿੰਦੀਆਂ ਕਿ ਉਹ ਖਤਰੇ ਤੋਂ ਬਾਹਰ ਹੈ, ਸਭ ਕੁਝ ਠੀਕ ਹੈ। ਪਰ ਜਦੋਂ ਬੱਚੇ ਬਾਰੇ ਪੁੱਛਦਾ ਤਾਂ ਉਹ ਚੁੱਪ ਕਰ ਪਾਸਾ ਵੱਟ ਜਾਂਦੀਆਂ। ਡਾਕਟਰ ਮੈਡਮ ਜਦੋਂ ਆਪਰੇਸ਼ਨ ਥੀਏਟਰ ਵਿੱਚੋਂ ਬਾਹਰ ਆਈ ਤਾਂ ਉਹਨੂੰ ਵੀ ਪੁੱਛਿਆ ਕਿ ਬੱਚਾ ਕਿਵੇਂ ਹੈ? ਉਹਦੇ ਮੂੰਹੋਂ ਇੰਨਾ ਹੀ ਨਿਕਲਿਆ, ਬੱਚਾ ਤੇ ਮਾਂ ਦੋਵੇਂ ਠੀਕ ਨੇ, ਤੰਦਰੁਸਤ ਨੇ। ਜਦੋਂ ਉਹਨੇ ਪੁੱਛਿਆ ਕਿ ਪੁੱਤ ਜਾਂ ਧੀ, ਡਾਕਟਰ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਅਣਸੁਣਿਆ ਕਰ ਉਹਦੇ ਕੋਲੋਂ ਲੰਘ ਗਈ। ਬਲਦੇਵ ਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਸਵਾਲ ਉੱਭਰ ਰਹੇ ਸਨ ਕਿ ਕੀ ਉਹਦਾ ਬੱਚਾ ਠੀਕ ਵੀ ਹੈ ਕਿਧਰੇ। ਉਹ ਇਸ ਤੋਂ ਅੱਗੇ ਸੋਚਦਿਆਂ ਉਹਦਾ ਸਾਰਾ ਸਰੀਰ ਕੰਬ ਜਾਂਦਾ, ਉਹਦੇ ਮੱਥੇ ਤੇ ਠੰਡੀਆਂ ਤਰੇਲੀਆਂ ਉੱਭਰ ਆਉਂਦੀਆਂ ਤੇ ਫੇਰ ਉਹ ਆਪੇ ਆਖਦਾ, ਨਹੀਂ ਨਹੀਂ ਨਹੀਂ, ਇੰਜ ਨਹੀਂ ਹੋ ਸਕਦਾ। ਡਾਕਟਰ ਤੇ ਨਰਸਾਂ ਵਿਚਾਰੀਆਂ ਕੀ ਕਰਨ, ਹੋਰ ਵੀ ਬਥੇਰੇ ਮਰੀਜ਼ ਦੇਖਣੇ ਹੁੰਦੇ ਆ। ਮੈਥੋਂ ਪਹਿਲਾਂ ਵੀ ਦੋ ਕੇਸ ਹੋਏ ਸਨ ਤੇ ਹੁਣ ਵੀ ਇੱਕ ਹੋਰ ਔਰਤ ਦਰਦਾਂ ਨਾਲ ਕੁਰਲਾ ਰਹੀ ਹੈ। ਸ਼ਾਇਦ ਇਸੇ ਨੱਠ ਭੱਜ ਵਿੱਚ ਉਹ ਮੇਰੀਆਂ ਗੱਲਾਂ ਦਾ ਕੋਈ ਬਹੁਤਾ ਹੁੰਗਾਰਾ ਨਹੀਂ ਭਰਦੀ। ਹਰਦੇਵ ਕੌਰ ਆਪਰੇਸ਼ਨ ਥੀਏਟਰ ਤੋਂ ਬਾਹਰ ਜਨਰਲ ਵਾਰਡ ਵਿੱਚ ਲਿਆਂਦੀ ਗਈ, ਪਰ ਉਹਨੂੰ ਹੁਣ ਬਹੁਤੀ ਸੁਰਤ ਨਹੀਂ ਸੀ ਦਵਾਈਆਂ ਤੇ ਟੀਕਿਆਂ ਦੇ ਅਸਰ ਕਾਰਨ। ਬਲਦੇਵ ਸਿੰਘ ਉਹਦੇ ਬੈੱਡ ਲਾਗੇ ਇੱਕ ਛੋਟੇ ਜਿਹੇ ਮੇਜ਼ ਤੇ ਬੈਠ ਗਿਆ, ਪਰ ਉਹਦੇ ਮਨ ਅੰਦਰ ਕਾਹਲ ਪਈ ਹੋਈ ਸੀ ਕਿ ਕੋਈ ਤਾਂ ਦੱਸੇ ਕਿ ਪੁੱਤ ਹੈ ਜਾਂ ਧੀ। ਪੁੱਤ ਜਾਂ ਧੀ ਦੀ ਖਬਰ ਉਡੀਕਦਿਆਂ ਉਡੀਕਦਿਆਂ ਦੋ ਘੰਟਿਆਂ ਤੋਂ ਉੱਪਰ ਸਮਾਂ ਬੀਤ ਗਿਆ, ਪਰ ਹਾਲੇ ਤੱਕ ਨਾ ਤਾਂ ਬਲਦੇਵ ਸਿੰਘ ਨੂੰ ਉਸਦਾ ਬੱਚਾ ਦਿਖਾਇਆ ਗਿਆ ਤੇ ਨਾ ਹੀ ਦੱਸਿਆ ਗਿਆ ਕਿ ਉਹਦੇ ਪਰਿਵਾਰ ਵਿੱਚ ਜੀਆਂ ਦਾ ਵਾਧਾ ਕਰਨ ਵਾਲਾ ਜਵਾਕ ਪੁੱਤ ਹੈ ਜਾਂ ਧੀ। ਨਰਸਾਂ ਆਉਂਦੀਆਂ ਤੇ ਹਰਦੇਵ ਕੌਰ ਨੂੰ ਵੇਖ ਕੇ ਚਲੇ ਜਾਂਦੀਆਂ। ਜਦੋਂ ਉਹ ਬੱਚੇ ਬਾਰੇ ਪੁੱਛਦਾ ਤਾਂ ਮੂਹਰਿਓਂ ਚੁੱਪੀ ਤੋਂ ਵੱਧ ਕੋਈ ਜਵਾਬ ਨਾ ਮਿਲਦਾ, ਜਿਸ ਕਾਰਨ ਬਲਦੇਵ ਸਿੰਘ ਦਾ ਹੌਸਲਾ ਢਹਿ ਢੇਰੀ ਹੋਣ ਕਿਨਾਰੇ ਆ ਗਿਆ। ਐਨੇ ਨੂੰ ਇੱਕ ਨਰਸ ਸੁਨੇਹਾ ਲੈ ਕੇ ਆਈ ਕਿ ਤੁਹਾਨੂੰ ਡਾਕਟਰ ਨੇ ਆਪਣੇ ਦਫ਼ਤਰ ਵਿੱਚ ਸੱਦਿਆ। ਉਸ ਨਰਸ ਦਾ ਸੁਨੇਹਾ ਸੁਣ ਬਲਦੇਵ ਦੀਆਂ ਪੁੜਪੁੜੀ ਦੀਆਂ ਨਸਾਂ ਉੱਪਰ ਥੱਲੇ ਹੋਣ ਲੱਗੀਆਂ। ਉਹ ਭਾਰੇ ਭਾਰੇ ਕਦਮਾਂ ਨਾਲ ਮਸਾਂ ਹੀ ਡਾਕਟਰ ਦੇ ਕਮਰੇ ਤੱਕ ਅੱਪੜਿਆ। ਡਾਕਟਰ ਨੇ ਉਸ ਨੂੰ ਕੁਰਸੀ ਤੇ ਬੈਠਣ ਦਾ ਇਸ਼ਾਰਾ ਕਰਕੇ ਉਹਦੇ ਮੂੰਹ ਤੇ ਨਿਗਾਹ ਟਿਕਾ ਲਈ। ਬਲਦੇਵ ਸੋਚ ਰਿਹਾ ਸੀ ਕਿ ਹੁਣ ਕੀ ਗੱਲ ਹੋ ਗਈ ਹੈ, ਦਫ਼ਤਰ ਵਿੱਚ ਕਿਉਂ ਬੁਲਾਇਆ? ਕਿੰਨੇ ਹੀ ਸਵਾਲ ਹਾਲੇ ਉਹਦੇ ਮੂੰਹ ਵਿੱਚ ਹੀ ਸਨ ਕਿ ਡਾਕਟਰ ਕਹਿਣ ਲੱਗੀ, ਸਾਰੇ ਜੀ ਰੱਬ ਦੇ ਜੀ ਨੇ, ਭਾਵੇਂ ਅਸੀਂ ਲੱਖ ਤਰੱਕੀ ਕਰ ਲਈਏ, ਪਰ ਉਸ ਪਰਮਾਤਮਾ ਦੀ ਰਜ਼ਾ ਵਿੱਚ ਖੁਸ਼ ਰਹਿਣਾ ਹੀ ਪੈਂਦਾ। ਡਾਕਟਰ ਦੀਆਂ ਗੱਲਾਂ ਬਲਦੇਵ ਦੇ ਖਿਆਲਾਂ ਨੂੰ ਹੋਰ ਵੀ ਕੁਤਰਨ ਲੱਗੀਆਂ ਤੇ ਉਹ ਘਬਰਾ ਕੇ ਡਾਕਟਰ ਦੇ ਮੂੰਹ ਵੱਲ ਨੀਝ ਲਾ ਕੇ ਵੇਖਦਾ ਹੋਇਆ ਆਖਣ ਲੱਗਿਆ, ਮੈਡਮ ਮੈਨੂੰ ਦੱਸੋ ਮੇਰਾ ਬੱਚਾ ਕਿੱਥੇ ਹੈ? ਕਿੰਨੇ ਘੰਟੇ ਹੋ ਗਏ ਤੁਸੀਂ ਅਜੇ ਤੱਕ ਮੈਨੂੰ ਮੇਰਾ ਬੱਚਾ ਨਹੀਂ ਵਿਖਾਇਆ, ਉਹ ਠੀਕ ਤਾਂ ਹੈ? ਡਾਕਟਰ ਬਲਦੇਵ ਦੇ ਮੂੰਹ ਵੱਲ ਵੇਖਦੀ, ਤੁਹਾਡਾ ਬੱਚਾ ਤੰਦਰੁਸਤ ਹੈ, ਧੀ ਸਮਝ ਲਓ ਜਾਂ ਪੁੱਤ, ਹੈ ਤਾਂ ਰੱਬ ਦਾ ਜੀ। ਬਲਦੇਵ ਖਿਝ ਕੇ ਗੁੱਸੇ ਨਾਲ ਭਰਿਆ ਹੋਇਆ, ਮੈਨੂੰ ਪਤਾ ਆਪਾਂ ਸਾਰੇ ਹੀ ਰੱਬ ਦੇ ਜੀ ਹਾਂ, ਪਰ ਸਾਨੂੰ ਰੱਬ ਦੇ ਜੀਆਂ ਨੂੰ ਵੀ ਰੱਬ ਨੇ ਮੁੰਡੇ ਜਾਂ ਕੁੜੀ ਦੇ ਨਾਵਾਂ ਹੇਠ ਧੀਆਂ ਜਾਂ ਪੁੱਤਾਂ ਦੇ ਰਿਸ਼ਤਿਆਂ ਨਾਲ ਬੰਨ੍ਹਿਆ ਹੋਇਆ। ਹੁਣ ਮੈਨੂੰ ਇਹ ਦੱਸੋ ਕਿ ਮੁੰਡਾ ਜਾਂ ਕੁੜੀ?
ਡਾਕਟਰ ਮੁੜ ਉਹੀ ਗੱਲਾਂ ਦੁਹਰਾਉਂਦੇ ਹੋਏ, ਪਰਮਾਤਮਾ ਨੇ ਮੁੰਡਾ ਤੇ ਕੁੜੀ ਨਾਲੋਂ ਵੱਖਰੇ ਜੀਵ ਬਣਾਏ। ਡਾਕਟਰ ਦੀ ਗੱਲ ਸੁਣ ਬਲਦੇਵ ਆਪਣੀ ਕੁਰਸੀ ਤੋਂ ਉੱਠ ਖੜਾ ਹੋਇਆ। ਉਸ ਦੀਆਂ ਅੱਖਾਂ ਅੱਗੇ ਘੁਮੇਰ ਆ ਗਈ। ਉਸ ਨੂੰ ਕੁਝ ਨਹੀਂ ਸੀ ਸੁੱਝ ਰਿਹਾ ਕਿ ਉਹ ਹੁਣ ਕੀ ਕਹੇ। ਉਹ ਮੁੜ ਚੁੱਪਚਾਪ ਕੁਰਸੀ ਤੇ ਬੈਠ ਗਿਆ। ਉਸ ਦੀਆਂ ਅੱਖਾਂ ਮੂਹਰੇ ਉਹਦੇ ਪਿੰਡ ਆਉਂਦੇ ਖੁਸਰਿਆਂ ਦੇ ਚਿਹਰੇ ਘੁੰਮਣ ਲੱਗੇ। ਉਹਨਾਂ ਦੀਆਂ ਤਾੜੀਆਂ ਦੀਆਂ ਆਵਾਜ਼ਾਂ ਉਹਦੇ ਕੰਨਾਂ ਦੇ ਪਰਦਿਆਂ ਤੱਕ ਟਕਰਾਉਣ ਲੱਗੀਆਂ। ਉਸ ਨੂੰ ਇੰਜ ਲੱਗਿਆ ਜਿਵੇਂ ਉਸ ਦੀ ਜਾਨ ਨਿਕਲ ਗਈ ਹੋਵੇ। ਉਸ ਨੂੰ ਲੋਕਾਂ ਦੇ ਹੱਸਦੇ ਮਖੌਲ ਕਰਦੇ ਚਿਹਰੇ ਦਿਸਣ ਲੱਗੇ। ਉਹ ਨਜ਼ਰਾਂ ਨੀਵੀਆਂ ਕਰਕੇ ਬੈਠ ਗਿਆ, ਜਿਵੇਂ ਪਤਾ ਨਹੀਂ ਉਹਨੇ ਕਿਹੜਾ ਗੁਨਾਹ ਕੀਤਾ ਹੋਵੇ। ਡਾਕਟਰ ਦੇ ਹਮਦਰਦੀ ਭਰੇ ਬੋਲ ਕਿ ਹਰ ਜੀ ਆਪਣੀ ਕਿਸਮਤ ਆਪ ਲਿਖਵਾ ਕੇ ਲਿਆਉਂਦਾ ਹੈ ਨੂੰ ਅਣਸੁਣਿਆ ਕਰ ਕੁਰਸੀ ਤੋਂ ਉੱਠ ਖੜਾ ਹੋਇਆ ਅਤੇ ਬਿਨਾਂ ਡਾਕਟਰ ਵੱਲ ਵੇਖਿਆਂ ਦਰਵਾਜ਼ੇ ਵੱਲ ਤੁਰ ਪਿਆ। ਜਦੋਂ ਉਹ ਦਰਵਾਜ਼ੇ ਵਿੱਚੋਂ ਬਾਹਰ ਨਿਕਲਣ ਲੱਗਿਆ, ਇੱਕ ਨਰਸ ਬਹੁਤ ਹੀ ਸੋਹਣੇ ਬੱਚੇ ਨੂੰ ਗੁਲਾਬੀ ਤੌਲੀਏ ਵਿੱਚ ਲਪੇਟ ਕੇ ਡਾਕਟਰ ਦੇ ਕਮਰੇ ਅੰਦਰ ਦਾਖਲ ਹੋ ਰਹੀ ਸੀ। ਬੱਚੇ ਦਾ ਚਿਹਰਾ ਗੁਲਾਬੀ ਤੌਲੀਏ ਦੇ ਗੁਲਾਬੀ ਰੰਗ ਵਿੱਚ ਹੀ ਘੁਲਿਆ ਹੋਇਆ ਸੀ। ਬੱਚੇ ਦੀਆਂ ਮੋਟੀਆਂ-ਮੋਟੀਆਂ ਅੱਖਾਂ ਚਾਰ ਚੁਫੇਰੇ ਘੁੰਮ ਰਹੀਆਂ ਸਨ। ਉਹ ਬੱਚੇ ਨੂੰ ਵੇਖਣ ਲੱਗਿਆ, ਕਿੰਨਾ ਸੋਹਣਾ ਬੱਚਾ ਹੈ। ਤੇ ਦੂਸਰੇ ਹੀ ਪਲ ਉਹਦੇ ਮਨ ਵਿੱਚ ਖਿਆਲ ਆਇਆ ਕਿ ਕਿੰਨੇ ਭਾਗਾਂ ਵਾਲੇ ਹੋਣੇ ਆ ਇਹਦੇ ਮਾਂ-ਪਿਓ ਤੇ ਇੱਕ ਅਸੀਂ ਹਾਂ ਕਿ ਇੱਕ ਅਜਿਹੇ ਬੱਚੇ ਨੂੰ ਜਨਮ ਦੇਣ ਵਾਲੇ। ਅਨੇਕਾਂ ਸਵਾਲਾਂ ਵਿੱਚ ਉਲਝਿਆ ਉਹ ਮਸਾਂ ਹੀ ਦਰਵਾਜ਼ੇ ਵਿੱਚੋਂ ਬਾਹਰ ਨਿਕਲਿਆ। ਹਾਲੇ ਮਸਾਂ ਪੰਜ ਸੱਤ ਕਦਮ ਹੀ ਤੁਰਿਆ ਹੋਣਾ ਕਿ ਮੁੜ ਪਿੱਛੋਂ ਆਵਾਜ਼ ਪੈ ਗਈ। ਜਦੋਂ ਉਹਨੇ ਪਿੱਛੇ ਮੁੜ ਕੇ ਵੇਖਿਆ, ਉਹਦੇ ਪਿੱਛੇ ਪਿੱਛੇ ਉਹੀ ਨਰਸ ਆ ਰਹੀ ਸੀ ਜਿਹੜੀ ਉਹਨੂੰ ਬੱਚੇ ਸਮੇਤ ਦਰਵਾਜ਼ੇ ਕੋਲ ਮਿਲੀ ਸੀ। ਨਰਸ ਉਹਦੇ ਵੱਲ ਵੇਖਦੀ ਹੋਈ ਕਹਿਣ ਲੱਗੀ, ਤੁਸੀਂ ਕਾਫੀ ਦੇਰ ਤੋਂ ਪੁੱਛ ਰਹੇ ਸੀ ਤੁਹਾਡਾ ਬੱਚਾ ਕਿੱਥੇ ਹੈ, ਆਹ ਵੇਖੋ ਤੁਹਾਡਾ ਬੱਚਾ। ਜਦੋਂ ਉਹਨੇ ਬੱਚੇ ਵੱਲ ਵੇਖਿਆ, ਉਹਦੇ ਅੰਦਰ ਇੱਕ ਚੀਸ ਨਿਕਲੀ ਤੇ ਨਾਲ ਹੀ ਇੱਕ ਹੌਂਕਾ ਵੀ, ਪਰ ਦੋਵੇਂ ਅੰਦਰ ਹੀ ਡੁੱਬ ਗਏ ਅਤੇ ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਤੁਰੇ।